ਇੱਕ ਤਾਂ ਖਬਰ ਇਹ ਆ ਕਿ ਫਰੇਜ਼ਰ ਹੈਲਥ ਦੀ ਨਿਖੇਧੀ ਕਰਨ ਵਾਲੀ ਡਾਕਟਰਨੀ ਸਤਿਕਾਰਯੋਗ ਕੈਟਲਿਨ ਸਟਾਕਟਨ ਨੇ ਫਰੇਜ਼ਰ ਹੈਲਥ ਨਾਲ ਸਮਝੌਤਾ ਕਰ ਲਿਆ ਹੈ ਅਤੇ ਮੁਕੱਦਮਾ ਵਾਪਸ ਲੈ ਲਿਆ ਗਿਆ ਹੈ, ਸੋਲਵ ਕਰ ਲਿਆ, ਰਿਜ਼ੋਲਵ ਕਰ ਲਿਆ। ਹੈਲਥ ਕੇਅਰ ਦੇ ਵਿੱਚ ਆਏ ਨਿਗਾਰ ਦੇ ਵਿਰੁੱਧ ਬੋਲਣ ਵਾਲੀ ਡਾਕਟਰ ਨੇ 13 ਮਹੀਨਿਆਂ ਦੇ ਪਿੱਛੋਂ ਰੋਂਗਫੁਲ ਡਿਸਮਿਸਲ ਦਾ ਲਾਸੂਟ ਵਾਪਸ ਲੈ ਲਿਆ ਹੈ। ਇਸ ਡਾਕਟਰ ਨੇ ਮੁਕੱਦਮਾ ਕਰ ਦਿੱਤਾ ਸੀ। ਉਹਨਾਂ ਨੇ ਮਜ਼ਲਿੰਗ, ਬੁਲਿੰਗ ਦੇ ਦੋਸ਼ ਲਾਉਣ ਵਾਲੀ ਇਸ ਡਾਕਟਰ ਨੇ ਇਹ ਵੀ ਕਿਹਾ ਕਿ BC health care ਦੇ ਵਿੱਚ ਸਿਆਸੀ ਦਖਲਅੰਦਾਜ਼ੀ ਬਹੁਤ ਹੈ ਅਤੇ ਸਿਸਟਮ ਆ ਜਿਹੜਾ ਉਹ ਪਾਰਦਰਸ਼ੀ ਹੋਣਾ ਬਹੁਤ ਜ਼ਰੂਰੀ ਹੈ। ਡਾਕਟਰ ਸਟਾਕਟਨ ਦੇ ਨਾਲ ਸਿਹਤ ਮੰਤਰੀ ਔਸਬੋਰਨ ਨੇ ਕੋਈ ਮੀਟਿੰਗ ਕੀਤੀ ਹੈ ਔਰ ਉਸ ਤੋਂ ਬਾਅਦ ਡਾਕਟਰ ਸਟਾਕਟਨ ਨੇ ਫਰੇਜ਼ਰ ਹੈਲਥ ਦੇ ਨਾਲ ਆਊਟ ਆਫ ਕੋਰਟ ਕੋਈ ਸੈਟਲਮੈਂਟ ਕਰ ਲਈ ਹੈ। ਇਸ ਦੀਆਂ ਟਰਮਸ ਐਂਡ ਕੰਡੀਸ਼ਨਸ ਤੇ ਇਸ ਦੀ ਡੀਟੇਲ ਉਹਨਾਂ ਨੇ ਨਹੀਂ ਦੱਸੀ। ਹੁਣ ਉਹ ਵੈਂਕੂਵਰ ਕੋਸਟਲ ਵਿੱਚ ਕੰਮ ਕਰਨ ਲੱਗ ਪਏ ਹਨ, ਜਿੱਥੇ 11 ਵਾਈਸ ਪ੍ਰੈਜ਼ੀਡੈਂਟ ਨੇ ਅਤੇ ਫਰੇਜ਼ਰ ਹੈਲਥ ਚੋਂ ਉਹਨਾਂ ਨੇ ਬਦਲੀ ਕਰਵਾ ਲਈ ਹੈ। ਫਰੇਜ਼ਰ ਹੈਲਥ ਉਹਨਾਂ ਨੇ ਛੱਡ ਦਿੱਤਾ ਹੈ। ਡਾਕਟਰ ਕੇਟਲਿਨ ਸਟਾਕਟਨ ਨੇ ਕਿਹਾ ਕਿ ਮੈਂ ਹੁਣ ਖੁਸ਼ ਹਾਂ, ਪਰ ਉਹਨਾਂ ਸੈਟਲਮੈਂਟ ਦੀਆਂ ਹੋਰ ਕੋਈ ਟਰਮਸ ਬਾਰੇ ਜਾਣਕਾਰੀ ਨਹੀਂ ਦਿੱਤੀ। ਇੱਕ ਇਹਨਾਂ ਦਿਨਾਂ ਦੇ ਵਿੱਚ ਬਹੁਤ ਬੁਰੀ ਖਬਰ ਆਈ ਹੈ ਕਿ ਵੈਂਕੂਵਰ ਆਈਲੈਂਡ ਤੇ ਇੱਕ ਪਲਪ ਮਿਲ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। 350 ਵਰਕਰ ਆਪਣੀਆਂ ਨੌਕਰੀਆਂ ਖੋ ਬੈਠਣਗੇ। ਡੋਮਟਾਰ ਨੇ ਕੱਲ੍ਹ ਐਲਾਨ ਕੀਤਾ ਕਿ ਅਸੀਂ ਇਹ ਕ੍ਰੌਫਟਨ ਵਾਲੀ ਪਲਪ ਮਿਲ ਪੱਕੇ ਤੌਰ ਤੇ ਬੰਦ ਕਰ ਰਹੇ ਹਾਂ, ਕਿਉਂਕਿ ਮਾਰਕੀਟ ਦੇ ਵਿੱਚ ਮੰਦਾ ਪੈ ਗਿਆ ਹੈ। ਇਸ ਦਾ ਕਾਰਨ ਟੈਰਿਫਸ ਨਹੀਂ ਹਨ। ਇਸ ਦਾ ਕਾਰਨ ਕੀ ਹੋ ਸਕਦਾ ਹੈ, ਇਸ ਦੇ ਬਾਰੇ 'ਚ ਸਰਕਾਰ ਨੇ ਹਾਲੇ ਤੱਕ ਕੋਈ ਗੱਲ ਨਹੀਂ ਕੀਤੀ, ਲੇਕਿਨ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਕੰਪਨੀ ਦੇ, ਡੋਮਟਾਰ ਦੇ, ਸਟੀਵ ਹੈਨਰੀ, ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਇਸ ਦੇ ਲਈ ਸਮਾਨ ਚਾਹੀਦਾ ਹੁੰਦਾ, ਚਿਪਸ ਵਗੈਰਾ ਪਲਪ ਲਈ, ਉਹ ਮਿਲਣੇ ਮੁਸ਼ਕਲ ਹੋ ਗਏ। ਅਸੀਂ ਬੜੀ ਕੋਸ਼ਿਸ਼ ਕੀਤੀ ਕੋਈ ਰੀਜ਼ਨੇਬਲ ਭਾਅ 'ਤੇ ਮਿਲ ਨਾ ਸਕੇ। ਉੱਥੋਂ ਕੁਝ ਮੀਲਾਂ ਦੀ ਦੂਰੀ ਤੇ ਹੀ ਇਹਨਾਂ ਦੀ ਇੱਕ ਹੋਰ ਮਿੱਲ ਹੈ, ਇੱਕ ਨਹੀਂ ਦਰਅਸਲ ਦੋ ਮਿੱਲਾਂ ਨੇ ਇਸੇ ਹੀ ਕੰਪਨੀ ਦੀਆਂ। ਕੀ ਇਹਨਾਂ ਵਰਕਰਸ ਨੂੰ ਉੱਥੇ ਟਰਾਂਸਫਰ ਕੀਤਾ ਜਾਏਗਾ, ਇਸ ਦੇ ਬਾਰੇ ਹਾਲੇ ਤੱਕ ਕੋਈ ਗੱਲ ਨਹੀਂ ਹੋਈ ਔਰ ਇਹੀ ਦੱਸਿਆ ਗਿਆ ਕਿ ਇਹ 350 ਵਰਕਰ ਆਪਣੀਆਂ ਆਪਣੀਆਂ ਨੌਕਰੀਆਂ ਇਹਨਾਂ ਕ੍ਰਿਸਮਸ ਦੇ ਦਿਨਾਂ 'ਚ ਖੋ ਬੈਠਣਗੇ। ਕੰਪਨੀ ਦੇ ਪ੍ਰੈਜ਼ੀਡੈਂਟ ਨੇ ਇਹ ਵੀ ਕਿਹਾ ਕਿ ਪਲਪ ਮਿਲ ਵਾਲੀ ਪ੍ਰਾਪਰਟੀ ਅਸੀਂ ਵੇਚਣੀ ਆ ਜਾਂ ਕਿਵੇਂ ਵਰਤਣੀ ਆ, ਇਸ ਥਾਂ ਦਾ ਹੁਣ ਕੀ ਯੂਜ਼ ਹੋ ਸਕਦਾ ਹੈ, ਅਸੀਂ ਵਿਚਾਰ ਕਰ ਰਹੇ ਹਾਂ। ਪਲਪ ਮਿਲ ਪੱਕੇ ਤੌਰ ਤੇ ਬੰਦ ਕੀਤੀ ਜਾ ਰਹੀ ਹੈ, ਇਹ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ। BC ਦੇ ਜੰਗਲਾਤ ਮੰਤਰੀ ਰਵੀ ਪਰਮਾਰ ਨੇ ਕਿਸੇ ਵੀ ਮਦਦ ਦਾ ਐਲਾਨ ਨਹੀਂ ਕੀਤਾ ਇਹਨਾਂ ਮਜ਼ਦੂਰਾਂ ਲਈ। ਸਗੋਂ ਉਹਨਾਂ ਨੇ ਇੱਕ ਜਿਹੜੀ ਸਟੇਟਮੈਂਟ ਦਿੱਤੀ ਹੈ ਕਿ ਉਹ ਹਰ ਸੰਭਵ ਕੋਸ਼ਿਸ਼ ਕਰਨਗੇ, ਇਹਨਾਂ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਹੈ, ਵਰਕਰਸ ਦਾ ਕੋਈ ਕਸੂਰ ਨਹੀਂ ਹੈ। ਹੁਣ ਉਹ ਕੀ ਕੋਸ਼ਿਸ਼ ਕਰਨਗੇ, ਬੜੀ ਐਮਬਿਗੂਅਸ ਤੇ ਬੜੀ ਸਟੇਟਮੈਂਟ ਜਿਹੜੀ ਹੈ ਰਸਮੀ ਸਟੇਟਮੈਂਟ ਹੈ, ਪਰ BC ਦੀ ਕੰਜ਼ਰਵੇਟਿਵ ਪਾਰਟੀ ਨੇ ਕਿਹਾ ਕਿ ਇਹ ਮਿਲ BC ਦੀ ਡੇਵਿਡ ਈਬੀ ਵਾਲੀ ਸਰਕਾਰ ਦੀ ਮਿਸਮੈਨੇਜਮੈਂਟ ਕਰਕੇ ਬੰਦ ਹੋਈ ਹੈ। ਮੰਤਰੀ ਰਵੀ ਪਰਮਾਰ ਨੂੰ ਹੁਣ ਅਸਤੀਫਾ ਦੇਣਾ ਚਾਹੀਦਾ ਹੈ। ਉਹਨਾਂ ਦੇ ਅਸਤੀਫੇ ਦੀ ਮੰਗ ਹੋ ਰਹੀ ਹੈ, ਲੇਕਿਨ ਐਸੀ ਕੋਈ ਉਹਨਾਂ ਨੇ ਐਲਾਨ ਨਹੀਂ ਕੀਤਾ ਕਿ ਇਹਨਾਂ ਮਜ਼ਦੂਰਾਂ ਨੂੰ ਕੋਈ ਮਾਲੀ ਇਮਦਾਦ ਦਿੱਤੀ ਜਾਏਗੀ ਜਾਂ ਇਹਨਾਂ ਦੀਆਂ ਨੌਕਰੀਆਂ ਦਾ ਕੋਈ ਹੋਰ ਪ੍ਰਬੰਧ ਕੀਤਾ ਜਾਏਗਾ, ਕਿਉਂਕਿ ਇਸੇ ਹੀ ਕੰਪਨੀ ਦੀਆਂ ਮਿੱਲਾਂ ਹੋਰ ਵੀ ਨੇ ਜਿਹੜੀਆਂ BC ਦੇ ਵਿੱਚ ਹੀ ਨੇ ਅਤੇ ਸਰਕਾਰ ਨੂੰ ਭਲੀ ਭਾਂਤ ਇਸ ਗੱਲ ਦਾ ਪਤਾ ਹੈ। ਸੋ ਇਹਨਾਂ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਇਹਨਾਂ 350 ਮਜ਼ਦੂਰਾਂ ਦੇ ਘਰੇ ਜ਼ਰੂਰ ਸੋਗ ਪੈ ਗਿਆ ਹੈ ਜਿਨ੍ਹਾਂ ਦੀਆਂ ਨੌਕਰੀਆਂ ਜਾਂਦੀਆਂ ਰਹੀਆਂ। ਇੱਕ ਹੋਰ ਖਬਰ ਜਿਹੜੀ ਆ ਰਹੀ ਹੈ ਕਿ ਵੈਸੇ ਤਾਂ ਅਸੀਂ ਅਮਰੀਕਾ ਦੇ ਨਾਲ ਆਪਣਾ ਜਿਹੜਾ ਵਪਾਰ ਹੈ ਜਾਂ ਆਉਣ ਜਾਣ ਹੈ ਜਾਂ ਟੂਰਿਜ਼ਮ ਵੀ ਹੈ, ਉਹ ਬੰਦ ਕਰ ਰੱਖਿਆ ਹੈ, ਲੇਕਿਨ ਅੰਟੈਰੀਓ ਦੇ ਵਿੱਚ ਇੱਕ ਅਮਰੀਕਨ ਓਨਡ ਕੰਪਨੀ ਨਾਲ ਡੀਲ ਮਾਰ ਲਈ ਹੈ ਸਰਕਾਰ ਨੇ, ਜਿਸ ਦੇ ਅਧੀਨ USA ਦੀ ਇਸ ਕੰਪਨੀ ਵੱਲੋਂ ਆਰਮਡ ਵਹੀਕਲ ਸਪਲਾਈ ਕੀਤੇ ਜਾਣਗੇ ਅਤੇ ਇਹ ਅਮਰੀਕਨ ਮੈਨੂਫੈਕਚਰਰ ਹੈ ਜਿਸ ਤੋਂ ਸਰਕਾਰ $200 ਮਿਲੀਅਨ ਦੇ ਹਥਿਆਰ ਖਰੀਦੇਗੀ। ਇਹ ਜਿਹੜੇ ਹੋਰ ਵੀ ਸਾਜ਼ੋ ਸਮਾਨ ਹੈ ਜਿਹੜਾ ਫਿਰ ਖਰੀਦ ਕੇ ਕੀ ਕਰਨਾ, ਦਾਨ ਕਰ ਦੇਣੇ ਨੇ ਯੂਕਰੇਨ ਨੂੰ। ਸੋ ਅਮਰੀਕਨ ਕੰਪਨੀ ਦਾ ਨਾਂ ਜਿਹਦਾ ਨਾਂ ਜਿਹੜਾ ਡਾਇਨਾਮਿਕ ਲੈਂਡ ਸਿਸਟਮਸ ਲੰਡਨ ਅੰਟੈਰੀਓ ਦੇ ਵਿੱਚ ਹੈ, ਲਾਈਟ ਆਰਮਡ ਵਹੀਕਲ ਸਪਲਾਈ ਕਰਨਗੇ, ਜਿਨ੍ਹਾਂ ਦੇ ਨਾਲ ਕੈਨੇਡਾ ਦੀ ਸਰਕਾਰ ਵੀ ਇਹ ਆਰਮਡ ਵਹੀਕਲ ਦੇ GDLS ਤੋਂ ਬਣਵਾ ਕੇ ਤੇ ਫਿਰ ਯੂਕਰੇਨ ਨੂੰ ਦਾਨ ਕਰਦੀ ਰਹੇਗੀ। ਕੈਨੇਡਾ ਸਰਕਾਰ ਇਹਨਾਂ ਵਹੀਕਲਸ ਦੀ ਕੀਮਤ ਤਾਰੇਗੀ ਤੇ ਫਿਰ ਇਹ ਯੂਕਰੇਨ ਭੇਜ ਦਿੱਤੇ ਜਾਣਗੇ, ਉਹਨਾਂ ਤੋਂ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਏਗਾ। ਜਦ ਕਿ ਅਮਰੀਕਾ ਨੇ ਕੋਈ ਹਥਿਆਰ ਵੀ, ਕੋਈ ਵਹੀਕਲ ਵੀ, ਆਰਮਡ ਵਹੀਕਲ ਕਿਸੇ ਕਿਸਮ ਦਾ ਵੀ ਜਾਂ ਕੋਈ ਹੋਰ ਮਦਦ ਭੇਜਣੀ ਬੰਦ ਕਰ ਦਿੱਤੀ ਹੈ। ਟਰੰਪ ਨੇ ਕਿਹਾ ਕਿ ਕੈਨੇਡਾ ਤੇ ਦੂਜੇ ਮੁਲਕ ਸਾਤੋਂ ਇਹ ਹਥਿਆਰ ਖਰੀਦਣ, ਅਸੀਂ ਹਥਿਆਰ ਵੇਚਦੇ ਹਾਂ, ਆਰਮਡ ਵਹੀਕਲ ਵੇਚਦੇ ਹਾਂ, ਅਮਰੀਕਨ ਹਥਿਆਰ ਖਰੀਦ ਕੇ ਯੂਕਰੇਨ ਨੂੰ ਦਾਨ ਕਰ ਸਕਦੇ ਹਨ। ਯਾਦ ਰਹੇ ਕਿ ਕੈਨੇਡਾ ਦੀ ਲਿਬਰਲ ਸਰਕਾਰ ਹੁਣ ਤੱਕ ਯੂਕਰੇਨ ਨੂੰ 22 ਬਿਲੀਅਨ, 22 ਬਿਲੀਅਨ ਬੱਬੇ ਨਾਲ $22 ਬਿਲੀਅਨ ਦੇ ਚੁੱਕੀ ਹੈ, ਜਿਹਦੇ ਵਿੱਚੋਂ 6.5, 6.5 ਬਿਲੀਅਨ ਦੇ ਹਥਿਆਰ ਭੇਜੇ ਗਏ ਨੇ। ਯੂਕਰੇਨ ਦੇ ਵਿੱਚ ਭ੍ਰਿਸ਼ਟਾਚਾਰ ਦਾ ਪੂਰਾ ਬੋਲਬਾਲਾ ਹੈ। ਪਹਿਲਾਂ ਉਹਨਾਂ ਦਾ ਇੱਕ ਮੰਤਰੀ ਕੱਢਿਆ ਗਿਆ ਸੀ ਜਿਹੜਾ ਕਿ ਭ੍ਰਿਸ਼ਟਾਚਾਰ ਦੇ ਵਿੱਚ ਲਬਰੇਜ਼ ਸੀ। ਫਿਰ ਹੁਣ ਰੀਸੈਂਟਲੀ ਜ਼ੈਲੈਂਸਕੀ ਦਾ ਚੀਫ ਆਫ ਸਟਾਫ ਜਿਹੜਾ ਸੀ ਉਸ ਨੂੰ ਕਰਪਸ਼ਨ ਦੇ ਕੇਸ ਦੇ ਵਿੱਚ ਐਂਟੀ ਕਰਪਸ਼ਨ ਨੇ ਫੜ ਲਿਆ ਅਤੇ ਇਹ ਘਪਲਾ ਬਹੁਤ ਵੱਡਾ ਸੀ ਜਿਸ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਹੈ। ਸੋ ਉਸੇ ਯੂਕਰੇਨ ਨੂੰ 200 ਮਿਲੀਅਨ ਤੋਂ ਵੱਧ ਦੇ ਹੋਰ ਆਰਮਡ ਵਹੀਕਲ ਫ੍ਰੀ ਭੇਜੇ ਜਾ ਰਹੇ ਹਨ।
ਅਮਰੀਕਾ ਦੇ ਲੋਕਾਂ ਦੇ ਵਿੱਚ ਟਰੰਪ ਦੀ ਪਪੂਲੈਰਿਟੀ ਘਟਣ ਲੱਗੀ ਹੈ। ਸੈਕੰਡ ਟਰਮ ਦੇ ਵਿੱਚ ਹੁਣ ਤੱਕ ਦੀ ਉਹਨਾਂ ਦੀ ਅਪਰੂਵਲ ਰੇਟਿੰਗ ਪਹਿਲੀਆਂ ਸਾਰੀਆਂ ਰੇਟਿੰਗਸ ਤੋਂ ਘੱਟ ਹੈ। ਅਮਰੀਕਾ ਦੀ ਫੋਰਨ ਪਾਲਿਸੀ ਅਤੇ ਅਮਰੀਕਾ ਦੀ ਅੰਦਰੂਨੀ ਆਰਥਿਕ ਮੰਦੀ ਇਸ ਦਾ ਕਾਰਨ ਦੱਸੇ ਗਏ ਹਨ ਅਤੇ ਹੁਣ ਉਹ ਵੈਨਜ਼ੂਏਲਾ ਤੇ ਹਵਾਈ ਹਮਲੇ ਦੀ ਸਕੀਮ ਬਣਾ ਰਹੇ ਨੇ। ਵੈਨਜ਼ੂਏਲਾ ਦੀ ਖੈਰ ਨਹੀਂ ਹੈ। ਹੁਣ ਡਰੱਗ ਸਮਗਲਰਸ ਮਾਰਨ ਦਾ ਉਹਨਾਂ ਨੇ ਇਰਾਦਾ ਧਾਰਿਆ ਹੈ। ਕਹਿੰਦੇ ਡਰੱਗ ਸਮਗਲਰਸ ਨੇ ਜਿਹੜੇ ਵੈਨਜ਼ੂਏਲਾ ਤੋਂ ਡਰੱਗਸ ਲੈ ਕੇ ਅਮਰੀਕਾ ਦੇ ਵਿੱਚ ਸਪਲਾਈ ਕਰਦੇ ਨੇ ਤੇ ਉਹਨਾਂ ਨੂੰ ਅਸੀਂ ਖਤਮ ਕਰਕੇ ਰਹਾਂਗੇ। ਬਾਕੀ ਅੰਟੈਰੀਓ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਅੰਟੈਰੀਓ ਦੀ ਗਵਰਨਮੈਂਟ ਦੀ ਉਹ ਲੋਕਾਂ ਦਾ ਪੈਸਾ, ਜਿਹੜਾ ਟੈਕਸ ਪੇਅਰ ਦਾ ਪੈਸਾ ਹੈ, ਉਸ ਦੀ ਲੁੱਟ ਹੋ ਰਹੀ ਹੈ। ਲੁੱਟ ਕੌਣ ਕਰ ਰਹੇ ਨੇ? ਡਾਕਟਰਸ। ਅੰਟੈਰੀਓ ਗਵਰਨਮੈਂਟ ਡਾਕਟਰਾਂ ਦੇ ਬਿੱਲ ਹੇਠ ਦਬੀ ਜਾ ਰਹੀ ਹੈ। ਸਰਕਾਰ ਨੇ ਡਾਕਟਰਾਂ ਦੀ ਜਿਹੜੀ ਪ੍ਰਮੋਸ਼ਨ ਤੇ $112 ਮਿਲੀਅਨ ਡਾਕਟਰਾਂ ਦੀਆਂ ਐਡਸ ਖਰਚਣ ਤੇ ਕੀਤੇ ਨੇ। ਹੈਲਥ ਕੇਅਰ ਕਨੈਕਟ ਦੇ ਵਿੱਚ ਇਹ ਜ਼ਾਹਰ ਹੋਇਆ ਹੈ ਕਿ 2025 ਦੀ ਆਡਿਟ ਦੇ ਵਿੱਚ, ਆਡਿਟ ਰਿਪੋਰਟ ਦੇ ਵਿੱਚ ਆਡਿਟ ਜਨਰਲ ਨੇ ਇਹ ਲੱਭ ਲਿਆ ਕਿ ਬਹੁਤ ਸਾਰੇ ਡਾਕਟਰ ਇੱਕ ਦਿਨ ਵਿੱਚ 24 ਘੰਟੇ ਸਰਵਿਸ ਦੇਣ ਦੇ ਬਿੱਲ ਸਬਮਿਟ ਕਰ ਰਹੇ ਨੇ। ਨਾ ਤਾਂ ਉਹ ਡਾਕਟਰ ਸੌਂਦੇ ਨੇ, ਨਾ ਉਹ ਖਾਂਦੇ ਨੇ, ਨਾ ਉਹ ਪੀਂਦੇ ਨੇ, ਬਸ ਕੰਮ ਹੀ ਕਰੀ ਜਾਂਦੇ ਨੇ। ਸੋ 24 ਘੰਟੇ ਹੁੰਦੇ ਨੇ, 24 ਘੰਟੇ ਦੇ ਬਿੱਲ ਇੱਕ ਦਿਨ ਦੇ ਵਿੱਚ ਉਹ ਸਬਮਿਟ ਕਰਕੇ ਪੈਸੇ ਲਈ ਜਾ ਰਹੇ ਨੇ। ਹੋਰ ਪੋਸਟ ਪੇਡ ਜਿਹੜੇ ਆਡਿਟ ਸਟਾਫ ਹੈ, ਉਹ ਹਾਇਰ ਕੀਤਾ ਜਾਏਗਾ। ਆਡੀਟਰ ਜਨਰਲ ਕਹਿੰਦੇ ਕਿ ਅਸੀਂ ਹੋਰ ਪਤਾ ਲਾਵਾਂਗੇ, ਸਾਡੇ ਕੋਲ ਸਟਾਫ ਦੀ ਕਮੀ ਹੈ। ਹਾਲੇ ਤਾਂ ਇਹ ਕਿਸੇ ਰੈਂਡਮ ਚੈੱਕ ਦੇ ਵਿੱਚ ਫੜੇ ਗਏ ਨੇ ਕੁਝ ਕਈ ਡਾਕਟਰ ਜਿਹੜੇ ਕਿ 24-24 ਘੰਟੇ ਦੀ ਬਿਲਿੰਗ ਕਰ ਰਹੇ ਸਨ। ਹਾਂ, ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਤੁਹਾਨੂੰ ਮੈਂ ਦੱਸ ਰਿਹਾ ਸਾਂ ਕਿ ਗੈਰੰਟੀਡ ਇਨਕਮ ਸਪਲੀਮੈਂਟ ਜਿਹੜਾ ਮਿਲਦਾ, ਉਹ ਇਹ ਹੈ ਕਿ ਜਦੋਂ ਵੀ ਕੋਈ ਬਜ਼ੁਰਗ ਇੱਥੇ ਇਮੀਗ੍ਰੈਂਟ ਹੋ ਕੇ ਆਉਂਦੇ ਨੇ, ਉਹਨਾਂ ਨੂੰ 10 ਸਾਲ ਇੰਤਜ਼ਾਰ ਕਰਨਾ ਪੈਂਦਾ ਹੈ। ਇਹਦੇ ਲਈ ਬੜੀ ਸਟਰਗਲਸ ਚੱਲੀਆਂ ਨੇ ਪਹਿਲਾਂ, ਬੜੀਆਂ ਇੱਥੇ ਮੁਜ਼ਾਹਰੇ ਹੋਏ, ਇਕੱਠ ਹੋਏ। ਅੱਜ ਤੋਂ 15-16 ਸਾਲ ਪਹਿਲਾਂ ਤੁਹਾਡੇ ਯਾਦ ਹੋਣਾ, ਈਵਨ ਪ੍ਰਾਈਮ ਮਿਨਿਸਟਰ ਨੂੰ ਗ੍ਰੈਂਡ ਤਾਜ ਦੇ ਵਿੱਚ ਲਿਆਂਦਾ ਗਿਆ ਤੇ ਉਸ ਨੂੰ ਕਿਹਾ ਗਿਆ ਕਿ ਇਹਨਾਂ ਬਜ਼ੁਰਗਾਂ ਨੂੰ ਝੱਟ-ਪੱਟ ਪੈਨਸ਼ਨ ਮਿਲਣੀ ਚਾਹੀਦੀ ਹੈ ਜਦੋਂ ਇਹ ਲੈਂਡ ਕਰਦੇ ਨੇ, ਕਿਉਂਕਿ ਯੂਕੇ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ। ਉਹ ਕਹਿੰਦੇ, ਨੋ, ਸਾਡੀ ਉਹਨਾਂ ਨਾਲ ਹੋਰ ਸੰਧੀ ਹੈ, ਤੁਹਾਡੇ ਨਾਲ ਹੋਰ ਸੰਧੀ ਹੈ, ਇਸ ਕਰਕੇ ਇਹਨਾਂ ਨੂੰ 10 ਸਾਲ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਇਹਨਾਂ ਦੀ ਕੰਟਰੀਬਿਊਸ਼ਨ ਜ਼ੀਰੋ ਹੈ ਇੱਥੇ, ਸੋ ਇਹਨਾਂ ਨੂੰ ਇਹ ਪੈਨਸ਼ਨ ਨਹੀਂ ਮਿਲ ਸਕਦੀ। ਦਰਅਸਲ ਪੈਨਸ਼ਨ ਨਹੀਂ ਹੈ ਇਹ, ਇਹਨੂੰ ਪੈਨਸ਼ਨ ਕਿਹਾ ਜਾਂਦਾ। ਇਹ ਗਰੀਬ ਤੇ ਘੱਟ ਇਨਕਮ ਵਾਲੇ ਲੋਕ, ਜਿਨ੍ਹਾਂ ਦੀ ਕੋਈ ਹੋਰ ਆਮਦਨ ਨਹੀਂ, ਜਿਨ੍ਹਾਂ ਦਾ ਕੋਈ ਹੋਰ ਸਹਾਰਾ ਨਹੀਂ ਹੈ, ਉਸ ਨੂੰ ਸਰਕਾਰ ਪੈਸੇ ਦਿੰਦੀ ਹੈ। ਇਸ ਪੈਸੇ ਦੇ ਦੋ ਕੰਪੋਨੈਂਟ ਨੇ। ਇੱਕ ਕੰਪੋਨੈਂਟ ਹੈ ਜਿਹੜਾ ਗੈਰੰਟੀਡ ਇਨਕਮ ਸਪਲੀਮੈਂਟ ਹੈ।
ਉਹ ਹੁਣ ਉਹਨਾਂ ਨੇ 10 ਸਾਲ ਬਾਅਦ ਜਿਹੜਾ ਮਿਲਿਆ ਕਰਦਾ ਸੀ, ਉਹ ਹੁਣ 20 ਸਾਲ ਬਾਅਦ ਮਿਲਿਆ ਕਰਨਾ ਹੈ। ਸੋ ਇਹ ਫੈਸਲਾ ਪਹਿਲਾਂ ਹੀ ਹੋਇਆ ਹੋਇਆ, ਕਈ ਸਾਲ ਪਹਿਲਾਂ ਹੋ ਗਿਆ ਸੀ। ਹੁਣ ਉਸ ਫੈਸਲੇ ਦੇ ਆਧਾਰ ਤੇ ਇਸ ਨੂੰ ਲਾਗੂ ਕੀਤਾ ਜਾ ਰਿਹਾ ਹੈ। ਸੋ ਇਸ ਕਰਕੇ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਇਸ ਗੱਲ ਦੀ ਚਿੰਤਾ ਹੋ ਰਹੀ ਹੈ। ਅਸੀਂ ਇੱਕ ਫੁੱਲ ਫਲੈਜਡ 40 ਮਿੰਟ ਦਾ ਸੈਗਮੈਂਟ ਵੀ ਇਸ ਤੇ ਹੋਰ ਬ੍ਰੌਡਕਾਸਟ ਕਰਾਂਗੇ। ਅਮਰਪਾਲ ਜੀ ਮੇਰੇ ਨਾਲ ਆਉਣਗੇ, ਲੇਕਿਨ ਮੈਂ ਤੁਹਾਨੂੰ ਹੁਣ ਇਹ ਮੋਟੀ ਮੋਟੀ ਗੱਲ ਦੱਸ ਦਿਆਂ ਕਿ ਜਿਹੜੇ ਨਵੇਂ ਇਮੀਗ੍ਰੈਂਟ ਹੁਣ ਆਉਣੇ ਨੇ, ਬਜ਼ੁਰਗ ਆਉਣੇ ਨੇ ਪੱਕੇ, ਉਹਨਾਂ ਨੂੰ ਜਿਹੜੀ ਪੈਨਸ਼ਨ ਕਹਿੰਦੇ ਨੇ ਜਿਹਨੂੰ, ਇਹ ਇਨਕਮ ਅਸਿਸਟੈਂਸ ਹੈ, ਇਹ coupled with the guaranteed income supplement, ਹੁਣ ਸਪਲੀਮੈਂਟ ਵਾਲਾ ਹਿੱਸਾ 20 ਸਾਲ ਬਾਅਦ ਮਿਲਣਾ, ਪਹਿਲਾ ਜਿਹੜਾ ਹਿੱਸਾ ਉਹ 10 ਸਾਲ ਬਾਅਦ ਹੀ ਮਿਲੇਗਾ ਹਾਲੇ ਵੀ। ਸੋ ਇਹ ਸਰਕਾਰ ਨੇ ਫੈਸਲਾ ਕੀਤਾ ਹੈ। ਹੁਣ ਕਈ ਲੋਕ ਡਬਲ ਡਿਪਿੰਗ ਵੀ ਕਰ ਰਹੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਵੀ ਪੈਨਸ਼ਨ ਲੈਂਦੇ ਆਉਂਦੇ ਨੇ ਔਰ ਇਹੋ ਜਿਹੇ ਲੋਕ ਵੀ ਇਹ ਗਰੀਬੀ ਗੁਰਬੇ ਵਾਲਾ ਭੱਤਾ ਲੈ ਰਹੇ ਹਨ ਗਰੰਟੀਡ ਇਨਕਮ ਸਪਲੀਮੈਂਟ ਤੇ, ਜਿਹੜਾ ਕਿ ਲੋ ਇਨਕਮ, ਅਸੀਂ ਲਾਵਾਰਸ ਹਾਂ, ਕੋਈ ਸਾਡੇ ਦੇਖ ਰੇਖ ਕਰਨ ਵਾਲਾ ਨਹੀਂ ਹੈ, ਇਸ ਕਰਕੇ ਸਾਨੂੰ ਇਹ ਦਿੱਤੀ ਜਾਏ। ਪਰ ਇਹਦਾ ਨਾਂ ਸਤਿਕਾਰਯੋਗ ਇੱਕ ਲੇਬਲ ਪੈਨਸ਼ਨ ਲਾ ਦਿੱਤਾ ਗਿਆ। ਦਰਅਸਲ ਇਹ ਪੈਨਸ਼ਨ ਨਹੀਂ ਹੈ, ਕਿਉਂਕਿ ਇਹਨਾਂ ਬਜ਼ੁਰਗਾਂ ਨੇ ਸਾਡਿਆਂ ਨੇ ਕਦੇ ਇੱਥੇ ਪੈਨਸ਼ਨ ਦੇ CPP ਦੇ ਵਿੱਚ ਤਾਂ ਕੰਟਰੀਬਿਊਟ ਨਹੀਂ ਕੀਤਾ। ਕੁਝ ਲੋਕ ਆਏ ਜਿਨ੍ਹਾਂ ਨੇ ਇੱਥੇ ਬਾਕਾਇਦਾ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਭਾਵੇਂ ਉਹ ਫਾਰਮਾਂ 'ਚ ਕੰਮ ਕਰਦੇ ਸਨ ਜਾਂ ਹੋਰ ਜੌਬਸ ਕਰਦੇ ਸਨ। ਉਹਨਾਂ ਜੌਬਸ ਦੇ ਵਿੱਚੋਂ CPP deduct ਕਰਕੇ ਤੇ EMPLOYER ਆਪਣਾ ਹਿੱਸਾ ਵਿੱਚ ਪਾ ਕੇ ਸਰਕਾਰ ਨੂੰ ਭੇਜਦੇ ਰਹੇ। ਉਹਨਾਂ ਨੂੰ ਪੈਨਸ਼ਨ ਜਿਹੜੀ CPP ਆ, ਉਹ ਮਿਲ ਸਕਦੀ ਹੈ। ਲੇਕਿਨ ਜਿਹੜੇ ਲੋਕ ਉੱਥੋਂ ਰਿਟਾਇਰ ਹੋ ਕੇ ਆਏ ਨੇ, ਇੱਥੇ ਕੰਮ ਨਹੀਂ ਕੀਤਾ, ਉਹਨਾਂ ਨੂੰ 10 ਸਾਲ ਇੰਤਜ਼ਾਰ ਕਰਨਾ ਪੈਂਦਾ। ਹੁਣ ਉਹਨਾਂ ਨੂੰ ਜਿਹੜਾ ਸਪਲੀਮੈਂਟ ਹੈ, ਉਹਦੇ ਲਈ 20 ਸਾਲ ਇੰਤਜ਼ਾਰ ਕਰਨਾ ਪਵੇਗਾ। ਇਹ ਗੱਲ ਲਾਗੂ ਹੋ ਰਹੀ ਹੈ। ਬਾਕੀ ਇਸ ਦੀ ਡਿਟੇਲਸ ਅਸੀਂ ਤੁਹਾਨੂੰ ਪੂਰੀ ਗੱਲਬਾਤ ਹੋਰ ਵੀ ਇੱਕ ਵਾਰੀ ਦੱਸਾਂਗੇ। ਕੱਲ੍ਹ ਸ਼ਾਮੀ ਪੰਜਾਬੀ ਪ੍ਰੈਸ ਕਲੱਬ BC ਦੀ ਇੱਕ ਮੀਟਿੰਗ ਹੋਈ ਹੈ ਤਾਜ ਪਾਰਕ ਹਾਲ ਦੇ ਵਿੱਚ, ਕਨਵੈਨਸ਼ਨ ਹਾਲ ਦੇ ਵਿੱਚ, ਜਿਸ ਦੇ ਵਿੱਚ 2026 ਤੇ 2027 ਦੀ ਕਾਰਜਕਾਰਨੀ ਚੁਣੀ ਗਈ ਹੈ। ਪਹਿਲਾਂ ਦੇ ਜਿਹੜੇ ਮੌਜੂਦਾ ਪ੍ਰੈਜ਼ੀਡੈਂਟ ਨੇ ਗੁਰਪ੍ਰੀਤ ਸਿੰਘ ਸਹੋਤਾ ਨੇ ਪਹਿਲਾਂ ਮੈਂਬਰਸ ਨੂੰ ਸੰਬੋਧਨ ਕੀਤਾ ਤੇ ਮੈਂਬਰਾਂ ਦੀ ਹਾਜ਼ਰੀ ਦਾ ਵੇਰਵਾ ਦਿੱਤਾ। ਫਿਰ ਸਰਬਸੰਮਤੀ ਨਾਲ ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ ਹੋਰੀ ਪ੍ਰਧਾਨ ਚੁਣੇ ਗਏ, ਸਰਦਾਰਨੀ ਬਲਜਿੰਦਰ ਕੌਰ ਮੀਤ ਪ੍ਰਧਾਨ ਚੁਣੇ ਗਏ ਹਨ ਤੇ ਸਰਦਾਰ ਅਮਰਪਾਲ ਸਿੰਘ ਸਕੱਤਰ, ਗੁਰਪ੍ਰੀਤ ਸਿੰਘ ਸਹੋਤਾ ਸਹਾਇਕ ਸਕੱਤਰ, ਸਰਦਾਰਨੀ ਬਲਵੀਰ ਕੌਰ ਢਿੱਲੋਂ ਖਜ਼ਾਨਚੀ ਤੇ ਸਰਦਾਰ ਬਲਦੇਵ ਸਿੰਘ ਮਾਨ ਜਿਹੜੇ ਸਹਾਇਕ ਖਜ਼ਾਨਚੀ, ਜੈਸ ਗਿੱਲ ਐਗਜ਼ੈਕਟਿਵ ਦੇ ਮੈਂਬਰ ਚੁਣੇ ਗਏ ਹਨ। ਇਹ ਸਭ ਕੁਝ ਸਰਬਸੰਮਤੀ ਨਾਲ ਹੋਇਆ ਹੈ। ਉਸ ਤੋਂ ਬਾਅਦ ਨਵੇਂ ਚੁਣੇ ਗਏ ਪ੍ਰੈਜ਼ੀਡੈਂਟ ਗੁਰਵਿੰਦਰ ਸਿੰਘ ਧਾਲੀਵਾਲ ਹੋਰਾਂ ਨੇ, ਡਾਕਟਰ ਸਾਹਿਬ ਨੇ ਪ੍ਰੈਸ ਕਲੱਬ ਦੇ ਮੈਂਬਰਾਂ ਨੂੰ ਸੰਬੋਧਨ ਕੀਤਾ ਤੇ ਇਸ ਸਰਬਸੰਮਤੀ ਨਾਲ ਚੁਣੀ ਗਈ ਕਾਰਜਕਾਰਨੀ ਦੀ 1 ਜਨਵਰੀ 2026 ਤੋਂ ਇਹ ਆਪਣਾ ਚਾਰਜ ਸੰਭਾਲ ਲੈਣਗੇ।
ਮੀਟਿੰਗ ਦੇ ਅਖੀਰ ਦੇ ਵਿੱਚ ਪੰਜਾਬੀ ਪ੍ਰੈਸ ਕਲੱਬ ਦੇ ਮੌਜੂਦਾ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਸਹੋਤਾ ਦੇ ਫੇਸਬੁੱਕ ਅਕਾਊਂਟ ਨੂੰ ਬੰਦ ਕੀਤੇ ਜਾਣ ਦੀ ਚਰਚਾ ਕੀਤੀ ਗਈ ਅਤੇ ਫਰੀਡਮ ਆਫ ਸਪੀਚ ਬਾਰੇ ਗੱਲਬਾਤ ਹੋਈ ਤੇ ਫਿਰ ਉਹਨਾਂ ਦੇ ਇਹ ਅਕਾਊਂਟ ਬੰਦ ਕਰਨ ਦੀ ਨਿਖੇਧੀ ਕਰਨ ਦਾ ਮਤਾ ਪਾਸ ਕੀਤਾ ਗਿਆ ਹੈ। ਇਸ ਦੀ ਇੱਕ ਕਾਪੀ ਕੈਨੇਡਾ ਦੇ ਜਸਟਿਸ ਮਿਨਿਸਟਰ ਨੂੰ ਵੀ ਭੇਜ ਦਿੱਤੀ ਜਾਏਗੀ। ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ CBSA ਦੇ ਜਿਹੜੇ ਸੁਪਰਿੰਟੈਂਡੈਂਟ ਸੰਦੀਪ ਸਿੰਘ ਸਿੱਧੂ ਤੇ ਭਾਰਤ ਦੀ ਸਰਕਾਰ ਵੱਲੋਂ ਟੈਰਰਿਸਟ ਹੋਣ ਦਾ ਦੋਸ਼ ਲਾਇਆ ਸੀ। ਹੁਣ ਜਿਹੜੇ ਸੁਪਰਿੰਟੈਂਡੈਂਟ ਸਿੱਧੂ ਨੇ ਉਹ ਬੋਲੇ ਹਨ ਪਬਲਿਕਲੀ। ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਮੇਰੇ ਤੇ ਜੋ ਇਹ ਦੋਸ਼ ਲਾ ਦਿੱਤੇ ਗਏ, ਉਸ ਤੋਂ ਬਾਅਦ ਮੇਰੀ ਜਾਨ ਖਤਰੇ 'ਚ ਪੈ ਗਈ, ਮੈਨੂੰ ਧਮਕੀਆਂ ਆਉਣ ਲੱਗੀਆਂ ਕਿਉਂਕਿ ਮੈਨੂੰ ਟੈਰਰਿਸਟ ਗਰਦਾਨ ਦਿੱਤਾ ਗਿਆ। ਔਰ ਉਹ ਬਹੁਤ ਸੀਨੀਅਰ ਅਫਸਰ ਨੇ ਜਿਨ੍ਹਾਂ ਨੇ ਹੌਲੀ ਹੌਲੀ ਪ੍ਰਮੋਟ ਹੋ ਕੇ ਸੁਪਰਿੰਟੈਂਡੈਂਟ ਤੱਕ ਦੇ ਅਹੁਦੇ ਦੀ ਪ੍ਰਾਪਤੀ ਕੀਤੀ ਹੈ। ਔਰ ਇਹ ਮੁੰਡਾ ਕਹਿੰਦਾ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਇੰਨਾ ਖਤਰਾ ਸੀ, ਮੈਂ CBSA ਕੋਲੇ ਦਰਖਾਸਤ ਕੀਤੀ ਕਿ ਮੈਨੂੰ ਟਰਾਂਸਫਰ ਹੀ ਕਰ ਦਿਓ ਕਿਸੇ ਹੋਰ ਥਾਂ ਜਿੱਥੇ ਸੁਰੱਖਿਅਤ ਹੋਣ। ਉਹਨਾਂ ਨੇ ਕਈ ਸੁਜੈਸਟ ਵੀ ਕੀਤੇ ਜਿੱਥੇ ਜ਼ਿਆਦਾ ਪਹਿਰੇ ਸਖਤ ਨੇ, ਤਾਂ ਕਿ ਮੇਰੀ ਜਾਨ ਉੱਥੇ ਬਚੀ ਰਹੇ। ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਉਹਨਾਂ ਨੇ ਧਮਕੀਆਂ ਦੀ ਉਹ ਚਿੱਠੀਆਂ ਵੀ ਵਿਖਾਈਆਂ, ਪਰ ਉਹਨਾਂ ਦੀ ਕਿਸੇ ਨੇ ਇੱਕ ਨਾ ਸੁਣੀ। ਸਗੋਂ ਕੈਨੇਡਾ ਦੀ ਸਰਕਾਰ ਨੇ ਭਾਰਤ ਵੱਲੋਂ ਲਾਏ ਹੋਏ ਦੋਸ਼ਾਂ ਦੇ ਆਧਾਰ ਦੇ ਉੱਤੇ ਇਹਨਾਂ ਨੇ ਸੀਸਸ ਦਾ ਜਿਹੜਾ ਸੀ ਉਹ ਉਹਨਾਂ ਨੂੰ ਆਗਿਆ ਦੇ ਦਿੱਤੀ, ਸੀਸਸ ਨੂੰ ਲਾ ਦਿੱਤਾ ਉਹਨਾਂ ਦੇ ਮਗਰ ਕਿ ਇਹਦੀ ਤਫਤੀਸ਼ ਕਰੋ, ਇਹ ਵਾਕਈ ਟੈਰਰਿਸਟ ਹੈ ਜਾਂ ਨਹੀਂ। ਔਰ ਤੁਹਾਨੂੰ ਪਤਾ ਹੀ ਹੈ ਕਿ ਸੀਸਸ ਵਾਲੇ ਕਿਵੇਂ ਤਫਤੀਸ਼ ਕਰਦੇ ਨੇ, ਉਹ ਵਾਲ ਦੀ ਖੱਲ ਲਾਹ ਦਿੰਦੇ ਨੇ, ਕੱਲੀ ਕੱਲੀ ਗੱਲ ਸਾਰੇ ਉਹਨਾਂ ਦੇ ਦੋਸਤਾਂ ਰਿਸ਼ਤੇਦਾਰਾਂ ਗੱਲ ਕੀ, ਉਹਨਾਂ ਦੀ ਬਹੁਤ ਬਦਨਾਮੀ ਹੋਈ ਕਿ ਇਹ ਤਾਂ ਟੈਰਰਿਸਟ ਹੈ। ਔਰ ਉਸ ਤੋਂ ਬਾਅਦ ਸੀਸਸ ਨੂੰ ਕੁਛ ਨਾ ਲੱਭਾ ਤੇ ਉਹਨਾਂ ਨੂੰ ਕਲੀਨ ਬਿਲ ਆਫ ਜਿਹੜੀ ਚਿੱਟ ਸੀ ਉਹ ਦਿੱਤੀ ਉਹਨਾਂ ਨੂੰ ਕਿ ਇਸ ਦਾ ਕੋਈ ਕਸੂਰ ਨਹੀਂ, ਨਾ ਇਹ ਟੈਰਰਿਸਟ ਆ, ਕਿਸੇ ਕਿਸਮ ਦੀ ਕੋਈ ਐਵੀਡੈਂਸ ਨਹੀਂ ਮਿਲੀ। ਔਰ ਉਸ ਤੋਂ ਬਾਅਦ ਵੀ ਇਹ ਨਹੀਂ ਕਿ ਕੈਨੇਡਾ ਦੇ ਜਿਹੜੇ ਮੰਤਰੀ ਨੇ ਸੰਬੰਧਿਤ ਉਹ ਕੋਈ ਉਸ ਦੀ ਬਾਂਹ ਫੜਨ ਜਾਂ ਬਿਆਨ ਹੀ ਦੇ ਦੇਣ ਕਿ ਨੋ, ਇਹ ਬਿਲਕੁਲ ਸਾਫ਼ ਸੁਥਰਾ ਸੁਪਰਿੰਟੈਂਡੈਂਟ ਹੈ, ਇਸ ਨੇ ਕਿਸੇ ਕਿਸਮ ਦੀ ਕੋਈ ਅੱਤਵਾਦੀ ਜਾਂ ਟੈਰਰਿਜ਼ਮ ਦੀ ਕਾਰਵਾਈ ਨਹੀਂ ਕੀਤੀ, ਅਸੀਂ ਤਫਤੀਸ਼ ਕਰ ਚੁੱਕੇ ਹਾਂ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਸਿਰਫ ਸੀਸਸ ਨੇ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਕਿ ਤੇਰੇ ਵਿਰੁੱਧ ਕੋਈ ਇਸ ਕਿਸਮ ਦੀ ਟੈਰਰਿਜ਼ਮ ਦੀ ਗੱਲ ਨਹੀਂ ਨਿਕਲੀ। ਔਰ ਭਾਰਤ ਦੀ ਸਰਕਾਰ ਤੇ ਭਾਰਤ ਦੇ ਮੀਡੀਆ ਨੇ ਬਹੁਤ ਗੱਲ ਚੱਕੀ ਕਿ CBSA ਦਾ ਇੱਕ ਸਰਕਾਰੀ ਅਫਸਰ ਟੈਰਰਿਸਟ ਹੈ ਉੱਥੇ ਕੈਨੇਡਾ ਦੇ ਵਿੱਚ। ਸੋ ਇਸ ਤੋਂ ਖਫਾ ਹੋ ਕੇ ਉਹਨਾਂ ਨੇ ਹੁਣ ਮੁਕੱਦਮਾ ਦਰਜ ਕੀਤਾ ਦੋਨਾਂ ਸਰਕਾਰਾਂ ਤੇ, ਭਾਰਤ ਦੀ ਸਰਕਾਰ ਤੇ ਵੀ ਅਤੇ ਕੈਨੇਡਾ ਦੀ ਸਰਕਾਰ ਤੇ ਵੀ। $9 ਮਿਲੀਅਨ ਉਹ ਮੰਗ ਕਰ ਰਹੇ ਹਨ।
ਪਰ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਜਿਹੜੀ ਚੁੱਭ ਰਹੀ ਹੈ, ਉਹਨਾਂ ਦੀ ਗੱਲਬਾਤ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਕੈਨੇਡਾ ਦੇ ਮੰਤਰੀ ਨੇ ਵੀ ਉਸ ਵੇਲੇ ਚੁੱਪ ਵੱਟ ਰੱਖੀ ਜਦੋਂ ਇਨੋਸੈਂਟ ਸਨ, ਔਰ ਉਹਨਾਂ ਨੇ ਵੀ ਇਹ ਨਹੀਂ ਕਿਹਾ ਕਿ ਇਹ ਬੇਕਸੂਰਾ ਹੈ ਸਾਡਾ ਜਿਹੜਾ CBSA ਦਾ, ਉਹ ਵੀ ਉਹਨਾਂ ਦੇ ਨਾਲ ਨਹੀਂ ਖੜੇ। ਸੋ ਇਸ ਕਰਕੇ ਉਹਨਾਂ ਨੇ, ਸੰਦੀਪ ਸਿੰਘ ਸਿੱਧੂ ਨੇ ਇਹਨਾਂ ਨੂੰ ਸੂ ਕੀਤਾ ਹੈ। ਖਬਰਾਂ ਹੋਰ ਵੀ ਹੈ ਨੇ। ਰੋਇਲ ਬੈਂਕ ਨੂੰ ਬਹੁਤ ਵੱਡਾ ਪ੍ਰੋਫਿਟ ਹੋਇਆ। ਰੋਇਲ ਬੈਂਕ ਦੇ ਜਿਹੜੇ ਪ੍ਰੋਫਿਟ ਦੇ ਵਿੱਚ ਉਹਦੇ, ਦਰਅਸਲ ਉਹਦੀ ਨੈਟ ਇਨਕਮ ਦੇ ਵਿੱਚ, ਨੈਟ ਇਨਕਮ ਉਹਨਾਂ ਦੀ ਜਿਹੜੀ ਹੈ ਐਂਡਿੰਗ ਅਕਤੂਬਰ 31 5.4 ਬਿਲੀਅਨ, 29% ਵੱਧ ਹੈ ਪਿਛਲੇ ਪੀਰੀਅਡ ਨਾਲੋਂ। ਸੋ ਰੋਇਲ ਬੈਂਕ ਨੇ ਬਹੁਤ ਪੈਸੇ, ਸਕੋਸ਼ੀਆ ਨੇ ਵੀ ਬਣਾਏ ਆ। ਕੱਲ ਸਕੋਸ਼ੀਆ ਦੀ ਆਈ ਸੀ, ਅੱਜ ਰੋਇਲ ਬੈਂਕ ਦੀ ਹੈ। ਬੈਂਕਾਂ ਮਣਾ ਮੂੰਹ ਪੈਸੇ ਬਣਾ ਰਹੀਆਂ ਹਨ।